ਔਰ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੀ ਬਰਸੀ ਦੇ ਮੌਕੇ ਤੇ ਮੈਨੂੰ ਆਉਣ ਦਾ ਮੌਕਾ ਮਿਲਿਆ। ਮੈਂ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦਾ ਕਿ ਇਸ ਨਗਰ ਦੇ ਵਿੱਚ ਆ ਕੇ ਉਹਨਾਂ ਨੂੰ ਨਤਮਸਤਕ ਹੋਏ ਹਾਂ, ਬਾਬਾ ਜੀ ਨੂੰ ਨਤਮਸਤਕ ਹੋਏ ਹਾਂ। ਕੋਈ ਛੋਟੀ ਮੋਟੀ ਕੁਰਬਾਨੀ ਨਹੀਂ ਸੀ। ਉੱਨੀ ਸਾਲ ਦੀ ਉਮਰ 'ਚ ਅੱਜ ਦੇ ਦਿਨ ਫਾਂਸੀ ਦਿੱਤੀ ਗਈ ਸੀ ਤੇ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੀ ਫੋਟੋ ਹਰ ਵਕਤ ਸ਼ਹੀਦ ਆਜ਼ਮ ਭਗਤ ਸਿੰਘ ਜੀ ਆਪਣੀ ਜੇਬ 'ਚ ਰੱਖਦੇ ਸੀ ਤੇ ਫੋਟੋ ਦੇ ਪਿੱਛੇ ਲਿਖਿਆ ਹੁੰਦਾ ਸੀ, ਸੇਵਾ ਦੇਸ਼ ਦੀ ਜਿੰਦੜੀ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ, ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਸੋ ਇਹਨਾਂ ਸ਼ਹੀਦਾਂ ਨੂੰ ਜਿਸ ਤਰੀਕੇ ਨਾਲ ਯਾਦ ਕੀਤਾ ਜਾਂਦਾ, ਖਾਸ ਤੌਰ ਤੇ ਸਰਾਭਾ ਪਿੰਡ ਦੀ ਪੰਚਾਇਤ, ਕਲੱਬ ਔਰ ਸਾਰੇ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ, ਜਿੰਨਾ ਏਕਾ ਤੁਸੀਂ ਦਿਖਾਉਂਦੇ ਹੋ, ਇਹ ਬਹੁਤ ਇੱਕ ਘੱਟ ਮਿਸਾਲ ਮਿਲਦੀ ਹੈ ਇਸ ਚੀਜ਼ ਦੀ। ਫੁੱਟਬਾਲ ਦਾ ਮੈਚ ਚੱਲ ਰਿਹਾ ਹੈ, ਖੇਡਾਂ ਨੂੰ ਪ੍ਰਮੋਟ ਕਰ ਰਹੀ ਹੈ ਸਰਕਾਰ ਵੀ ਕਰ ਰਹੀ ਹੈ, ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤੀਆਂ ਨੇ। ਤੇ ਮੈਂ ਰਸਤੇ ਚ ਆਉਂਦਿਆਂ ਇੱਕ ਪੰਚਾਇਤ ਮਿਲੀ ਮੈਨੂੰ, ਕਹਿੰਦੇ ਜੀ ਸਾਡੇ ਪਿੰਡ ਦੀ ਟੀਮ ਪਹਿਲੀ ਵਾਰ ਫਾਈਨਲ 'ਚ ਪਹੁੰਚੀ ਹੈ ਅੱਬੂਵਾਲ ਦੀ। ਮੈਂ ਕਿਹਾ ਵੀ ਬੜੀ ਵਧੀਆ ਗੱਲ ਹੈ। ਕਹਿੰਦੇ ਸਾਡੇ ਵੀ ਸਟੇਡੀਅਮ ਜਿਹੜਾ ਉਹ ਸਟੇਡੀਅਮ ਵਧੀਆ, ਪਰ ਉੱਥੇ ਕਮਰੇ ਰਹਿਣ ਨੂੰ ਹੈ ਨਹੀਂ, ਸਾਨੂੰ ਹੋਟਲਾਂ ਦੇ ਵਿੱਚ ਟੀਮਾਂ ਰੱਖਣੀਆਂ ਪੈਂਦੀਆਂ ਨੇ। ਇਹੀ ਗੱਲ ਅੱਜ ਮੈਨੂੰ sarpanch ਸਾਹਿਬਾਂ ਨੇ, ਪ੍ਰਧਾਨ ਜੀ ਨੇ ਕਹੀ ਹੈ ਕਿ ਇਹਨੂੰ ਸਟੇਡੀਅਮ ਬਣਾ ਕੇ ਇੱਥੇ ਪ੍ਰੋਪਰ ਰਹਿਣ ਦਾ ਪ੍ਰਬੰਧ ਹੋਵੇ। ਕਹਿੰਦੇ ਵੀ ਬਹੁਤ ਸਾਰਾ ਸਾਡਾ ਖਰਚਾ ਜਿਹੜਾ ਟੀਮਾਂ ਨੂੰ ਠਹਿਰਾਉਣ ਤੇ ਹੀ ਹੋ ਜਾਂਦਾ ਹੈ, ਤੇ ਇਸ ਪਿੰਡ ਦੇ ਵਿੱਚ ਕੌਣ ਨਹੀਂ ਰਹਿਣਾ ਚਾਹੂਗਾ, ਕੋਈ ਟੀਮ ਜਵਾਬ ਨਹੀਂ ਦੇਊਗੀ, ਕਿਉਂਕਿ ਇਸ ਪਿੰਡ ਦੇ ਵਿੱਚ ਇਕੱਲਾ ਸਟੇਡੀਅਮ ਨਹੀਂ, ਜਿੱਧਰ ਵੀ ਜਾਓਗੇ ਸ਼ਹੀਦਾਂ ਦੀ ਮਿੱਟੀ ਦੀ ਖੁਸ਼ਬੂ ਆਉਂਦੀ ਹੈ। ਮੈਂ ਘਰ ਜਾ ਕੇ ਆਇਆ, ਆਉਂਦੇ ਹੋਏ ਬਹੁਤ ਸਾਰੇ ਘਰਾਂ ਦੇ ਵਿੱਚ ਮਾਵਾਂ ਭੈਣਾਂ ਮਿਲੀਆਂ, ਬੱਚੇ ਮਿਲੇ ਤੇ ਅਸੀਂ ਤਾਂ ਜਦੋਂ ਕਾਲਜ ਪੜ੍ਹਦੇ ਹੁੰਦੇ ਸੀ ਉਦੋਂ ਤੋਂ ਸ਼ਹੀਦਾਂ ਬਾਰੇ ਜਾਣਕਾਰੀ ਜਾਂ ਇਹਨਾਂ ਬਾਰੇ ਪੁੱਛਣਾ, ਬਰਕਲੇ ਯੂਨੀਵਰਸਿਟੀ 'ਚ ਐਡਮਿਸ਼ਨ ਲਈ ਸੀ ਉਸ ਵੇਲੇ। ਅੱਜ ਵੀ ਬਰਕਲੇ ਯੂਨੀਵਰਸਿਟੀ 'ਚ ਐਡਮਿਸ਼ਨ ਲੈਣੀ ਬਹੁਤ ਵੱਡੀ ਗੱਲ ਹੈ ਜੀ। ਤੇ ਉੱਥੇ ਫਿਰ ਲਾਲਾ ਹਰਦਿਆਲ ਜੀ ਨਾਲ ਮੀਟਿੰਗ ਹੋਈ ਤੇ ਗਦਰੀ ਬਾਬਿਆਂ ਨਾਲ ਮੀਟਿੰਗ ਹੋਈ ਤੇ ਅਖਬਾਰ ਨਿਕਲਦਾ ਸੀ ਗਦਰ ਅਖਬਾਰ, ਮੈਂ ਉਹ ਦੇਖ ਕੇ ਆਇਆ ਹੋਇਆ। ਉਹ ਪ੍ਰੈਸ ਸਟਾਕਟਨ ਹੈ, ਕੈਲੀਫੋਰਨੀਆ 'ਚ ਇੱਕ ਸਟਾਕਟਨ ਨਾਂ ਦਾ ਸ਼ਹਿਰ ਹੈ, ਉੱਥੇ ਉਹ ਪ੍ਰੈਸ ਲੱਗੀ ਹੋਈ ਹੈ ਜੀ, ਗਦਰ ਜਿਹੜਾ ਗਦਰ ਅਖਬਾਰ ਆਉਂਦਾ ਸੀ। ਤਾਂ ਇੰਨੀ ਛੋਟੀ ਉਮਰ 'ਚ ਐਡੀਆਂ ਵੱਡੀਆਂ ਗੱਲਾਂ ਸੋਚਣੀਆਂ, ਇਹ ਜਿਹੜੀ ਉਮਰ 'ਚ ਬੱਚੇ ਆਪਣੇ ਮਾਪਿਓ ਤੋਂ ਮੋਟਰਸਾਈਕਲ ਮੰਗਦੇ ਆ, ਉਸ ਉਮਰ 'ਚ ਉਹ ਅੰਗਰੇਜ਼ਾਂ ਤੋਂ ਮੁਲਕ ਮੰਗੀ ਜਾਂਦੇ ਵੀ ਸਾਡਾ ਮੁਲਕ ਦਿਓ। ਇਹ ਛੋਟੀ ਮੋਟੀ ਸੋਚ ਨਹੀਂ ਹੈਗੀ। ਸੋ ਮੈਂ ਉਹਨਾਂ ਨੂੰ ਸ਼ਰਧਾਂਜਲੀ ਦਿੰਨਾ ਤੇ ਨਾਲ ਨਾਲ ਪਿੰਡ ਵੱਲੋਂ ਬਹੁਤ ਸਾਰੀਆਂ ਮੰਗਾਂ ਲਿਖ ਕੇ ਦਿੱਤੀਆਂ ਗਈਆਂ, ਜਿਹ ਚੋਂ ਬਹੁਤ ਸਾਰੀਆਂ ਪੂਰੀਆਂ ਹੋਣ ਵਾਲੀਆਂ ਹੀ ਨੇ। ਪਾਣੀ ਦਾ ਜਿਹੜਾ ਇੱਥੇ ਪਿੰਡ ਦੇ ਪਾਣੀ ਦਾ, sarpanch ਸਾਹਿਬਾਂ ਨੇ ਵੀ ਕਿਹਾ, ਪਾਣੀ ਖਰਾਬ ਹੋ ਗਿਆ ਥੱਲੇ ਧਰਤੀ ਵਾਲਾ, ਤੇ ਇੱਥੇ ਫਿਲਟਰਡ ਵਾਟਰ, ਜਿੰਨਾ ਵੀ ਉਹਦਾ ਖਰਚਾ ਹੋਊਗਾ, ਇਸ ਪਿੰਡ ਨੂੰ, ਸਾਰੇ ਪਿੰਡ ਨੂੰ ਪਾਣੀ ਮੁਹੱਈਆ, ਸਾਫ਼ ਪਾਣੀ ਮੁਹੱਈਆ ਕਰਾਉਣਾ। ਸੋ ਫਾਰ ਜਿਹੜਾ ਅੰਦਾਜ਼ਾ ਹੈਗਾ ਦੋ ਕਰੋੜ ਬਿਆਸੀ ਲੱਖ ਦਾ ਹੈ। ਤੇ ਇਹ ਅੱਜ ਹੀ ਮੈਂ ਡੀਸੀ ਸਾਹਿਬ ਨੂੰ ਕਹਿਤਾ, ਤੇ ਤੁਸੀਂ ਇਹ ਪਾਣੀ ਵਾਲਾ ਜਿਹੜਾ ਮਸਲਾ ਸਭ ਤੋਂ ਵੱਡਾ ਤਾਂ ਇਹੀ ਹੈ ਕਿ ਆਪਾਂ ਨੂੰ ਪੀਣ ਵਾਲਾ ਪਾਣੀ ਸਾਫ਼ ਮਿਲੇ, ਹਵਾ ਸਾਫ਼ ਮਿਲੇ, ਇਹ ਬੁਨਿਆਦੀ ਸਹੂਲਤਾਂ 'ਚ ਆ ਜਾਂਦਾ। ਇੱਕ ਦਸ ਐਮ ਐਮ ਦੀ ਇਨਡੋਰ ਰੇਂਜ, ਸ਼ੂਟਿੰਗ ਦੀ ਰੇਂਜ, ਦੋ ਕਰੋੜ ਰੁਪਈਆ ਉਹਦੇ ਵਾਸਤੇ। ਤੇ ਜਿਹੜੀ ਹਲਵਾਰੇ ਨੂੰ ਸੜਕ ਜਾਂਦੀ ਹੈ, ਜਿਹੜਾ ਸ਼ਹੀਦ ਕਰਤਾਰ ਸਿੰਘ ਸਰਾਭਾ ਏਅਰਪੋਰਟ, ਉਹਦੀ ਫੋਰ ਲੇਨਿੰਗ ਕਰਨੀ ਹੈ ਲਲ ਤੋਂ ਕਲਾਂ ਤੋਂ ਪੱਖੋਵਾਲ ਤੱਕ, ਉਹ ਵੀ ਉਹਦਾ ਵੀ ਪ੍ਰਬੰਧ ਜਿਹੜਾ ਉਹ ਸਿੱਧੀ ਕਰਤਾਰ ਸਿੰਘ ਸਰਾਭਾ ਰੋਡ ਜਿਹੜੀ ਹੈ, ਉਹਨਾਂ ਦੇ ਨਾਂ ਤੇ ਜਿਹੜਾ ਏਅਰਪੋਰਟ ਹੈ ਹਲਵਾਰੇ ਵਾਲਾ, ਉਹ ਤੇ ਜਾਊਗੀ। ਤੇ ਨਾਲ ਨਾਲ ਕਿਉਂਕਿ ਉਹ ਆਪ ਇਲੈਕਟ੍ਰੀਕਲ ਇੰਜੀਨੀਅਰਿੰਗ ਦੇ ਸਟੂਡੈਂਟ ਸੀ ਤੇ ਪਾਇਲਟ ਬਣਨ ਲਈ ਗਏ ਸੀ ਟ੍ਰੇਨਿੰਗ ਲੈਣ, ਤਾਂ ਇੱਥੇ ਇੱਕ ਏਅਰ ਫੋਰਸ ਅਕੈਡਮੀ ਦੀ ਟ੍ਰੇਨਿੰਗ ਵਾਸਤੇ ਮੰਗ ਕੀਤੀ ਗਈ ਹੈ ਤਾਂ ਕਿ ਪਾਇਲਟ ਤੇ ਡਰੋਨ ਚਲਾਉਣ ਵਾਲੇ ਜਿਹੜੇ ਟੈਕਨੀਕਲ ਸਟਾਫ ਹੈ ਉਹ ਇੱਥੋਂ ਤਿਆਰ ਹੋ ਸਕੇ। ਇਹ ਸਿਰਫ ਸਰਾਭੇ ਪਿੰਡ ਵਾਲੇ ਮੰਗ ਸਕਦੇ ਆ ਜਾਂ ਕੁਝ, ਕਿਉਂਕਿ ਉਹਨਾਂ ਨੂੰ ਪਤਾ ਹੈ ਇਹ ਗੱਲ ਦਾ, ਉਹ ਟੈਕਨੀਕਲੀ ਇਸ ਗੱਲੋਂ ਸਾਊਂਡ ਨੇ। ਤੇ ਨਾਲ ਨਾਲ ਫੋਰੈਸਟ ਨਰਸਰੀ ਹੈ, ਉਹਨੂੰ ਵੀ ਉਨਾਨਵੇਂ ਲੱਖ ਰੁਪਈਆ ਲੇਟੈਸਟ ਟੈਕਨੋਲੋਜੀ ਨਾਲ ਉਹਨੂੰ ਬਣਾਇਆ ਜਾਊਗਾ। ਤੇ ਟੋਟਲ ਪੰਤਾਲੀ ਕਰੋੜ ਚੁਰਾਸੀ ਲੱਖ ਰੁਪਈਆ ਇਸ ਪਿੰਡ ਨੂੰ ਅੱਜ ਅਨਾਉਂਸ ਕਰਨ ਲੱਗੇ।